ਇਦੇ ਪਾਸੋਂ 509 ਗ੍ਰਾਮ ਜਿਹੜੀ ਇਹਿਰਨ ਗ੍ਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਕਰਚਾ ਅੰਡਰ ਸੈਕਸ਼ਨ ਐਨਡੀਪੀਐਸ ਐਕਟ ਐਫਆਰ ਨੰਬਰ 1077 ਜਿਹੜੀ ਆ ਦਰਜ ਕਰ ਲਈ ਹੈ ਔਰ ਇਨੀਸ਼ਲ ਪੁਛਗਿਸਤ ਹੋਏ ਆਇਆ ਕਿ ਇਹ ਜਿਹੜੀ ਹੀਰਨ ਹੈ ਇਹਦਾ ਭਰਾ ਸੁਖਪ੍ਰੀਤ ਸਿੰਘ ਹੈ ਜਿਹੜਾ ਕਿ ਆਲਰੇਡੀ ਜੇਲ੍ਹ ਚ ਹੈ ਜਿਹੜਾ ਕਿ ਆਪਰੇਸ਼ਨ ਸੰਦੂਰ ਦੌਰਾਨ ਇਹਨੂੰ ਆਫੀਸ਼ੀਅਲ ਸ੍ਰਿਕਟ ਰੈਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ ਇਹਦਾ ਇੱਕ ਹੋਰ ਦੋਸ਼ੀ ਹੈ देखो एक नवी ਆਪਾਂ ਗਵਰਨਮੈਂਟ ਹੋਈ ਐ ਜਿਹੜਾ ਦੁਰੰਗਲਾ ਪੁਲਿਸ ਨੇ ਆਲੇਨੰਗਲ ਪਿੰਡ ਨੇੜੇ ਇੱਕ ਵਿਅਕਤੀ ਜਿਹਦਾ ਨਾਮ ਸਹਿਜਪ੍ਰੀਤ ਸਿੰਘ ਐ ਔਰ ਆਦੀਆਂ ਪਿੰਡ ਦਾ ਰਹਿਣ ਵਾਲਾ ਥਾਣਾ ਦੁਰੰਗਲੇ ਦਾ ਇਹਦੇ ਪਾਸੋਂ 509 ਗ੍ਰਾਮ ਜਿਹੜੀ ਐ ਹਿਰਨ ਬਰਾਮਦ ਹੋਈ ਐ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ ਅੰਡਰ ਸੈਕਸ਼ਨ ਐਂਡੀਪੀਐਸ ਐਕਟ ਐਫਆਰ ਨੰਬਰ 1077 ਜਿਹੜੀ ਆ ਦਰਜ ਕਰ ਲਈ ਐ ਔਰ ਇਨੀਸ਼ਲ ਪੁਛਗਿਸਤ ਹੋਏ ਆਇਆ ਇਹ ਜਿਹੜੀ ਹਿਰਨ ਹੈ ਇਹਦਾ ਭਰਾ ਸੁਖਪ੍ਰੀਤ ਸਿੰਘ ਹੈ ਜਿਹੜਾ ਕਿ ਆਲਰੇਡੀ ਜੇਲ੍ਹ ਚ ਹੈ ਜਿਹੜਾ ਕਿ ਆਪਰੇਸ਼ਨ ਸੰਦੂਰ ਦੌਰਾਨ ਇਹਨੂੰ ਆਫੀਸ਼ੀਅਲ ਸ੍ਰਿਕਟ ਰੈਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ ਕਰਨਵੀਰ ਸਿੰਘ ਚੰਦੂ ਬਡਾਲਾ ਦਾ ਰਹਿਣ ਵਾਲਾ ਕਣਾਨੌਰ ਥਾਣੇ ਦਾ ਉਹ ਆਲਰੇਡੀ ਜੇਲ੍ਹ ਚ ਹੈ ਜਦੋਂ ਉਹ ਬਾਹਰ ਸਨ ਉਹਨਾਂ ਨੇ ਇਹ ਜਿਹੜੀ ਹੈ ਹਿਰਨ ਡਰੋਨ ਰਸਤੇ ਪਾਕਿਸਤਾਨ ਤੋਂ ਮਂਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ੍ਹ ਚ ਨੇ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਜਿਹੜੇ ਇਹਦਾ ਬੈਕਵਰਡ ਲਿੰਕ ਹੈ ਔਰ ਜਿਹੜੇ ਇਹਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਸਮਗਲਿੰਗ 'ਚ ਉਹਦੇ ਬਾਰੇ ਪੁੱਛਗਿੱਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ। ਉਹ ਵੀ ਦਾ ਮਾਮਲਾ ਦੱਜਾ ਇਹਨਾਂ ਦੇ ਖਲਾਫ ਜਿਹੜਾ ਐਸ ਪਰ ਰਿਕਾਰਡ ਹੈ ਰੀਸੈਂਟਲੀ ਆਪਰੇਸ਼ਨ ਸੰਦੂਰ ਤਰਾਂਡ ਜੋ ਥਾਣਾ ਦੁਰੰਗਲਾ ਵਿੱਚ ਜਿਹੜਾ ਇਸਪਾਨੇਸ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ ਆਫੀਸ਼ਲ ਸੀਕਰਟ ਦਾ ਪਰਚਾ ਦਰਜ ਹੋਇਆ ਸੀ ਉਹਦੇ ਵਿੱਚ ਹੀ ਜੇਲ੍ਹ ਜੇਲ੍ਹ ਚ ਨਾ ਦੋਨੇ ਕਰਨਵੀਰ ਔਸੁਖਪ੍ਰੀਤ ਜੀ ਜੀ ਜੇ ਦੇਖਿਆ ਜਾਵੇ ਤੇ ਗ੍ਰਾਮਲੇ ਵਿੱਚ ਲਗਾਤਾਰ ਜਿਹੜਾ ਇਸਾ ਮਾਮਲਾ ਸਾਹਮਣੇ ਆਇਆ ਜੀ ਤੋਂ ਉਸ ਕਿੰਨਾ ਜਿਹੜੀ ਬਾਰਡਰ ਤੇ ਜਿਹੜੀ ਚੌਕਸੀ ਹੈ ਦੇਖੋ ਬਾਰਡਰ ਤੇ ਚੌਕਸੀ ਕਾਫੀ ਹੈ ਸੋ ਇਸ ਚੌਕਸੀ ਦਾ ਹੀ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ ਹੋਈਆਂ uh -huh.